ਕੀ ਸਰਵੇ ਹੋਣਗੇ, ਕੀ ਹੋਵੇਗਾ?
ਸਰਵੇ ਚੱਲ ਰਿਹਾ ਜੀ, ਸਰਵੇ ਚੱਲ ਰਿਹਾ ਔਰ ਪਾਰਟੀ ਦਾ ਕਿਉਂਕਿ ਵਿਦਨ ਆਰਗੇਨਾਈਜੇਸ਼ਨ ਦਾ ਮੈਟਰ ਹੈ, ਅ, ਬੜੇ ਅੱਛੇ ਸਾਥੀ ਲੱਗੇ ਔਰ ਮੈਰਿਟ ਦੇ ਆਧਾਰ ਤੇ ਮੈਂ ਬੜਾ ਅ, ਸਾਫ਼ ਕਹਿਣਾ ਚਾਹੁੰਦਾ ਕਿ ਕਿਸੇ ਵੀ ਵਿਅਕਤੀ ਨੂੰ ਆਪਣੀ ਅ, ਜਿਹੜੀ ਉਹ ਅ, ਚੋਣ ਲੜਨ ਦਾ ਰਾਈਟ ਆ, ਉਹ ਐਪਲੀਕੇਸ਼ਨ ਪਾਰਟੀ ਨੂੰ ਦੇ ਰਹੇ ਆ, ਆਈਆਂ ਵੀ ਨੇ ਔਰ ਇਹਨੂੰ ਅ, ਇਹਦੀ ਸਕਰੂਟਨੀ ਕਰਕੇ ਜਿਹੜਾ ਵੀ ਸਾਥੀ ਮੈਰਿਟ 'ਚ ਆਊਗਾ ਉਹਨੂੰ ਚੋਣ ਲੜਾਈ ਜਾਊਗੀ ਔਰ ਮੈਨੂੰ ਲੱਗਦਾ ਕਿ ਬਾਕੀ ਸਾਰੇ ਸਾਥੀ ਜਿਹੜੇ ਆ ਉਹ ਉਹਦੀ ਪੂਰੀ ਤਰ੍ਹਾਂ ਪਿੱਠ ਦੇ ਉੱਤੇ ਖੜਨਗੇ।
ਸਰ, ਕਦੋਂ ਕੁ ਉਮੀਦ ਹੈ ਕਿ ਇਲੈਕਸ਼ਨ ਦੀਆਂ ਡੇਟਾਂ ਕਦੋਂ ਕੁ ਐਲਾਨ ਹੋਣਗੀਆਂ?
ਮੈਨੂੰ ਲੱਗਦਾ ਦੋ ਤਿੰਨ ਦਿਨ ਚ ਚੋਣਾਂ ਦਾ ਪਹਿਲੋਂ ਹੀ ਕਿਹਾ ਵੀ ਇਹ ਜਿਉਂਦੀ ਜਾਗਦੇ ਸੰਗਠਨ ਦੀ, ਜਿਉਂਦੀ ਜਾਗਦੀ ਪਾਰਟੀ ਦੀ ਨਿਸ਼ਾਨੀ ਹੈ ਵੀ ਜਿਹਦੇ ਅ, ਸਾਥੀ ਦੋ ਦੋ ਚਾਰ ਚਾਰ ਚੋਣਾਂ ਲੜਨਾ ਚਾਹੁੰਦੇ ਆ ਕਿਸੇ ਅ, ਵਾਰਡ ਦੇ ਅੰਦਰ। ਅਦਰਵਾਈਜ਼ ਤਾਂ ਅ, ਕਈ ਪਾਰਟੀਆਂ ਨੂੰ ਉਮੀਦਵਾਰ ਹੀ ਨਹੀਂ ਮਿਲਦੇ ਕਈ ਵਾਰਾਂ ਚੋਣਾਂ ਲੜਨ ਲਈ। ਸੋ ਇਹ ਚੰਗੀ ਗੱਲ ਹੈ। ਬਾਕੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਵਲੰਟੀਅਰ ਨੇ, ਉਹ ਅ, ਪਾਰਟੀ ਲਈ ਕੰਮ ਕਰਦੇ ਆ। ਹਰੇਕ ਦਾ ਰਾਈਟ ਹੈ ਅ, ਚੋਣਾਂ ਦੇ ਅੰਦਰ ਟਿਕਟ ਮੰਗਣਾ। ਅਲਟੀਮੇਟਲੀ ਜੋ ਫੈਸਲਾ ਹਾਈ ਕਮਾਂਡ ਨੇ ਕਰਨਾ, ਉਹ ਫੈਸਲਾ ਸਭ ਨੇ ਮੰਨ ਲੈਣਾ।
ਟਿਕਟਾਂ
ਪ੍ਰਧਾਨ ਨੇ ਸੋ ਅ, ਤਮਾਮ ਸਾਥੀਆਂ ਦੀ ਹਾਜ਼ਰੀ 'ਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅ, ਨਿਰਦੇਸ਼ 'ਚ ਜਿਹੜਾ ਪੰਜਾਬ ਦੇ ਅੰਦਰ ਚੋਣ ਪ੍ਰਕਿਰਿਆ ਆਰੰਭ ਹੋਈ ਹੈ, ਉਸ ਚੋਣ ਪ੍ਰਕਿਰਿਆ ਦੇ ਅੰਦਰ ਅ, ਵੱਖ-ਵੱਖ ਜਿਹੜੇ ਇਲਾਕੇ ਨੇ ਜਿੱਥੇ ਚੋਣਾਂ ਹੋਣੀਆਂ ਨੇ, ਜਿਸ ਤਰ੍ਹਾਂ ਹੁਣ ਅਸੀਂ BALACHAUR ਆ, ਇਹ ਤੋਂ ਬਾਅਦ ਅ, ਮਾਲਪੁਰ ਦੇ ਅੰਦਰ ਆ, ਫਿਰ ਹੁਸ਼ਿਆਰਪੁਰ ਤੇ ਸ਼ਾਮ ਨੂੰ ਤਲਵਾੜੇ ਜਿਹੜੀ ਨਗਰ ਪੰਚਾਇਤ ਆ ਉਹਦੀ ਚੋਣ ਦਾ ਉੱਥੇ ਵੀ ਹੋਣੀ ਹੈ। ਸੋ ਇਹ ਚੋਣਾਂ ਅ, ਕਿਉਂਕਿ ਅ, ਪਾਰਟੀ ਦੇ ਲਈ ਤਾਂ ਵੈਸੇ ਹਰ ਚੋਣ ਹੀ ਅਹਿਮ ਹੁੰਦੀ ਹੈ। ਇਸ ਤੋਂ ਪਹਿਲੋਂ ਅ, ਪੰਜਾਬ ਦੇ ਅੰਦਰ ਬਾਈ ਇਲੈਕਸ਼ਨ ਦੀਆਂ ਅ, ਇਲੈਕਸ਼ਨ ਹੋਈ ਹੈ, ਫਿਰ ਪੰਚਾਇਤੀ ਚੋਣਾਂ ਦੀ ਹੋਈ ਸੀਗੀ। ਸੋ ਬੜੇ ਸ਼ਾਨਦਾਰ ਢੰਗ ਦੇ ਨਾਲ ਇਹ ਚੋਣਾਂ ਅ, ਪਿੱਛੇ ਵੀ ਪਾਰਟੀ ਨੇ ਜਿੱਤੀਆਂ ਆ। ਸੋ ਲਗਾਤਾਰ ਜਿਹੜੀ ਗੁੱਡ ਗਵਰਨੈਂਸ ਹੈ ਪੰਜਾਬ ਦੇ ਅੰਦਰ, ਜਿਹੜਾ ਗੁੱਡ ਗਵਰਨੈਂਸ ਦਾ ਕਾਫਲਾ ਅ, ਦਿੱਲੀ ਤੋਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਚੱਲਿਆ ਤੇ ਜਿਸ ਗੁੱਡ ਗਵਰਨੈਂਸ ਨੂੰ ਦਿੱਲੀ ਦੇ ਲੋਕਾਂ ਨੇ ਪ੍ਰਵਾਨ ਕਰਦਿਆਂ ਸੋ ਦੋ ਹਜ਼ਾਰ ਬਾਈ ਦੇ ਅੰਦਰ ਪੰਜਾਬ ਦੇ ਵਿੱਚ ਜਿਹੜਾ ਲੋਕਾਂ ਨੇ ਉਹਨੂੰ ਐਕਸੈਪਟ ਕੀਤਾ ਔਰ ਬਹੁਤ ਸ਼ਾਨਦਾਰ ਅ, ਬੰਪਰ ਵੋਟਾਂ ਪਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਪੰਜਾਬ ਦੇ ਅੰਦਰ। ਸੋ ਇਹਨਾਂ ਤੀਹ ਮਹੀਨਿਆਂ ਦੇ ਅੰਦਰ ਜਿੰਨੇ ਵੱਡੇ ਹਿਸਟੋਰੀਕਲ ਤੇ ਸਾਇੰਟੀਫਿਕ ਫੈਸਲੇ ਪੰਜਾਬ ਦੀ ਅ, ਜਨਤਾ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣ ਦੇ ਲਈ ਸਰਕਾਰ ਨੇ ਕੀਤੇ ਆ, ਮੈਂ ਸਮਝਦਾ ਵੀ ਅੱਜ ਉਹ ਲੋਕਾਂ ਦੇ ਮਨਾਂ ਦੇ ਅੰਦਰ ਉਹਦੀ ਚਰਚਾ, ਚਾਹੇ ਅ, ਬਿਜਲੀ ਬਿੱਲਾਂ ਦੀ ਅ, ਬਹੁਤ ਵੱਡੀ ਅ, ਰਿਆਇਤ ਪੰਜਾਬ 'ਚ ਮਿਲੀ ਹੈ, ਘਰ ਘਰ ਅ, ਛੇ ਸੌ ਯੂਨਿਟ ਕਰਕੇ ਜਿਹੜਾ ਨੱਬੇ ਫੀਸਦੀ ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਆ ਰਿਹਾ, ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਅ, ਜਿਹੜੀਆਂ ਮੈਰਿਟ ਦੇ ਉੱਤੇ ਅੱਜ ਆਮ ਗਰੀਬ ਪਰਿਵਾਰਾਂ ਦੇ ਬੱਚੇ ਵੀ ਜਿਹੜੇ ਆ ਉਹ ਨੌਕਰੀਆਂ ਹਾਸਲ ਕਰ ਰਹੇ ਨੇ। ਸੋ ਥਾਂ ਥਾਂ ਜਿਹੜੇ ਅ, ਸਮਾਂ ਪੁਗਾ ਚੁੱਕੇ ਟੋਲ ਪਲਾਜ਼ੇ ਸਨ, ਖਾਸ ਕਰਕੇ ਤੁਹਾਡਾ ਜਿਹੜਾ ਏਰੀਆ ਸਾਡਾ ਪਠਾਨਕੋਟ ਤੋਂ ਲੈ ਕੇ ਤੇ BALACHAUR ਤੱਕ ਦਾ। ਸੋ ਲਗਾਤਾਰ ਪੰਜਾਬ ਦੇ ਅੰਦਰ ਵੱਖ-ਵੱਖ ਜਿਹੜੇ ਮਸਲੇ ਆ ਪੰਜਾਬ ਦੀ ਫੈਕਲਟੀਜ਼ ਦੇ, ਵੱਖ-ਵੱਖ ਲੋਕਾਂ ਦੇ, ਉਹਨਾਂ ਦੇ ਉੱਤੇ ਸਰਕਾਰ ਵੱਡੀਆਂ ਪਹਿਲ ਕਦਮੀਆਂ ਲੈ ਰਹੀ ਹੈ। ਸੋ ਉਹਦੇ ਆਧਾਰ ਤੇ ਇਹ ਚੋਣਾਂ ਕਿਉਂਕਿ ਸ਼ਹਿਰ ਦੀਆਂ ਨੇ, ਟਾਊਨ ਦੀਆਂ ਨੇ, ਸੋ ਸ਼ਹਿਰੀ ਲੋਕਾਂ ਦੇ ਜਿਹੜੇ ਮਸਲੇ ਆ, ਚਾਹੇ ਉਹ ਸਫਾਈ ਦਾ ਇਸ਼ੂ ਹੈ, ਚਾਹੇ ਸੀਵਰੇਜ ਦਾ, ਜਾਂ ਜੋ ਵੀ ਮਲਟੀ ਕਿਸਮ ਦੇ ਜਿਹੜੇ ਸਵਾਲ ਨੇ, ਉਹਨਾਂ ਦੇ ਉੱਤੇ ਪਹਿਲਾਂ ਹੀ ਵੱਡੇ ਕੰਮ ਕੀਤੇ ਆ। ਸੋ ਅਸੀਂ BALACHAUR ਸ਼ਹਿਰ ਵਾਸੀਆਂ ਨੂੰ ਨਿਮਰਤਾ ਨਾਲ ਬੇਨਤੀ ਕਰਦੇ ਹਾਂ ਕਿ ਇਹਨਾਂ ਚੋਣਾਂ ਦੇ ਅੰਦਰ ਸਾਡੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਔਰ ਸ਼ਾਨਦਾਰ ਢੰਗ ਨਾਲ ਇਹ ਚੋਣਾਂ ਅਸੀਂ ਜਿੱਤਾਂਗੇ ਵੀ ਸਾਨੂੰ ਲੋਕਾਂ ਦੇ ਵਿਸ਼ਵਾਸ ਦੇ ਉੱਤੇ ਮਤਲਬ ਜਿਹੜਾ ਉਹ ਸਾਨੂੰ ਮਾਣ ਆ। ਔਰ ਮੈਂ ਸਮਝਦਾ ਕਿ ਅੱਜ ਇਸ ਚੋਣ ਦੇ ਸੰਦਰਭ 'ਚ ਸਾਡੀ ਇੱਕ ਪਹਿਲੀ ਕਾਲ ਸੀਗੀ, ਸਾਡੀ ਪਹਿਲੀ ਮੀਟਿੰਗ ਸੀਗੀ ਔਰ ਬਹੁਤ ਹੀ ਚੇਤਨ ਰੋਸ਼ਨ ਮਾਈਂਡ ਲੋਕ ਇਸ ਮੀਟਿੰਗ 'ਚ ਆਏ ਆ। ਲੋਕਾਂ ਨੇ ਬੜੀਆਂ ਅੱਛੀਆਂ ਗੱਲਾਂ ਵੀ ਕੀਤੀਆਂ ਔਰ ਕੁਝ ਅੱਛੀ ਫੀਡਬੈਕ ਵੀ ਮਿਲੀ ਆ। ਸੋ ਮੈਨੂੰ ਲੱਗਦਾ ਕਿ ਅਸੀਂ ਇਹਨਾਂ ਚੋਣਾਂ ਦੇ ਅੰਦਰ ਇੱਕ ਵਾਰ ਫੇਰ BALACHAUR ਦੇ ਲੋਕ, ਇੱਕ ਸ਼ਹਿਰ ਵਾਸੀ ਖਾਸ ਕਰਕੇ, ਵੱਡਾ ਇਤਿਹਾਸ ਸਿਰਜਣਗੇ ਔਰ ਪੰਦਰਾਂ ਦੀ ਪੰਦਰਾਂ ਸੀਟਾਂ ਇਹ ਅਸੀਂ BALACHAUR ਦੇ ਲੋਕਾਂ ਦੇ ਸਹਿਯੋਗ ਨਾਲ ਜਿੱਤਾਂਗੇ।
ਮੰਤਰੀ ਸਾਹਿਬ।
ਵੱਡੀ ਗੱਲ ਇਹ ਆ ਕਿ ਅਸੀਂ ਕਦੀ ਵੀ ਇਹ ਕਲੇਮ ਨਹੀਂ ਕੀਤਾ ਕਿ ਪੰਜਾਬ ਦੇ ਅੰਦਰ ਸਾਰੇ ਮਸਲੇ ਹੱਲ ਕਰਤੇ ਆ, ਲੇਕਿਨ ਸਰਕਾਰ ਦੀ ਜਿਹੜੀ ਰਾਜਨੀਤਿਕ ਇੱਛਾ ਸ਼ਕਤੀ ਹੈ, ਅਸੀਂ ਹਮੇਸ਼ਾ not only BALACHAUR, ਜਿੱਥੇ ਕਿਤੇ ਵੀ ਪੰਜਾਬ ਦੇ ਇਸ਼ੂ ਹੈਗੇ ਆ, ਸਰਕਾਰ ਗੰਭੀਰਤਾ ਦੇ ਨਾਲ ਡਿਵੈਲਪਮੈਂਟ ਤੇ ਲੱਗੀ ਹੈ। BALACHAUR ਦੇ ਵੀ ਜਿਹੜੇ ਇਸ਼ੂ ਨੇ, ਸਾਡੇ ਆਪਣੇ ਇਸ਼ੂ ਆਪਣੇ ਲੋਕ ਨੇ, ਇਹਨੂੰ ਵੀ ਸੌਰਟ ਆਊਟ ਕਰਾਂਗੇ। ਔਰ ਭੈਣ ਜੀ ਨੇ ਦੱਸਿਆ ਵੀ ਹੈ, ਸੀਐਮ ਸਾਹਿਬ ਨਾਲ ਚਰਚਾ ਵੀ ਹੋਈ ਹੈ ਔਰ ਚਾਹੇ ਉਹ ਤੁਹਾਡੇ ਐਸਡੀਐਮ ਕੋਰਟ ਦਾ ਵਿਹੜਾ ਹੋਵੇ, ਚਾਹੇ ਬੱਸ ਅੱਡੇ ਦਾ ਸਵਾਲ ਹੈ, ਸੋ ਅਸੀਂ ਇਹਨਾਂ ਕੰਮਾਂ ਨੂੰ ਜਿਹੜੇ ਪੈਂਡਿੰਗ ਕੰਮ ਵੀ ਹੈ, ਉਹ ਵੀ ਵਧੀਆ ਢੰਗ ਨਾਲ ਕਰਾਂਗੇ ਅਸੀਂ।
ਬੱਸ ਅੱਡੇ ਦੀ ਗੱਲ, ਚਾਹੇ ਸੜਕਾਂ ਦੀ।
ਸਰ, ਪਾਰਟੀ ਸਿੰਬਲ ਤੇ ਇਲੈਕਸ਼ਨ ਲੜਿਆ ਜਾ ਰਿਹਾ ਜਾਂ ਕੀ ਹੈ ਸਰ?
ਪਾਰਟੀ ਸਿੰਬਲ ਤੇ, ਪਾਰਟੀ ਸਿੰਬਲ।